ਕਾਂਡ ਤੇਈਵਾਂ। ਪੰਚਾਇਤ ਚੋਣਾਂ ਫੇਰ ਆ ਗਈਆਂ। ਫਾਰਮ ਭਰਨ ਵਿੱਚ ਕੁਝ ਹੀ ਦਿਨ ਬਾਕੀ ਸਨ। ਇਸ ਵਾਰ ਜੱਸੀ ਸਰਪੰਚੀ ਵਾਸਤੇ ਫੇਰ ਖੜ੍ਹਾ ਹੋਣਾ ਚਾਹੁੰਦਾ ਸੀ। ਸਰਪੰਚੀ ਬਗੈਰ ਉਹਨੂੰ ਸਰਦਾ ਨਹੀਂ ਸੀ। ਪਿੰਡ ਵਿੱਚ ਉਹਦੀ ਉਹ ਦੱਸ ਪੁੱਛ ਨਹੀਂ ਰਹੀ ਸੀ ਜਿਹੜੀ ਪਹਿਲਾਂ ਉਹਦੇ ਸਰਪੰਚ ਹੋਣ ਵੇਲੇ ਹੁੰਦੀ। ਪਿੰਡ ਦੇ ਸਾਂਝੇ ਕੰਮਾਂ ਵਿੱਚ ਉਹਨੂੰ ਘੱਟ ਬੁਲਾਇਆ ਜਾਂਦਾ। ਜੇ ਉਹ ਇਕੱਠ ਵਿੱਚ ਜਾਂਦਾ ਵੀ ਤਾਂ ਬਹੁਤੇ ਲੋਕ ਉਹਦੀ ਸਲਾਹ ਦਾ ਕੋਈ ਮੁੱਲ ਨਹੀਂ ਪਾਉਂਦੇ ਸਨ। ਬੁੱਗਾ ਰਾਮ ਦੀ ਗੱਲ ਹੀ ਆਖਰ ਮੰਨੀ ਜਾਂਦੀ, ਜਾਂ ਜਿਹੜੇ ਬੁੱਗਾ ਰਾਮ ਦੇ ਖਾਸ ਬੰਦੇ ਹੁੰਦੇ ਉਹ ਮੂਹਰੇ ਹੋ ਹੋ ਗੱਲ ਕਰਦੇ। ਹੁਣ ਤਾਂ ਬਸ ਇੱਕ ਪੁਲਿਸ ਹੀ ਪੁਲਿਸ ਸੀ ਉਹਦੀ। ਪੁਲਿਸ ਦੇ ਕੰਮਾਂ ਵਿੱਚ ਲੋਕ ਉਹਨੂੰ ਜ਼ਰੂਰ ਲਿਜਾਂਦੇ। ਬਸ ਇੰਨੀ ਗੱਲ ਸੀ ਕਿ ਉਹ ਥਾਣੇਦਾਰ ਨੂੰ ਪੈਸੇ ਦਵਾ ਦਿੰਦਾ, ਪੈਸੇ ਦੇਣ ਵਾਲੇ ਦਾ ਕੰਮ ਹੋ ਜਾਂਦਾ। ਇੱਕ ਤਰ੍ਹਾਂ ਨਾਲ ਜੱਸੀ ਪੁਲਿਸ ਟਾਊਟ ਬਣ ਕੇ ਰਹਿ ਗਿਆ ਸੀ। ਆਮ ਲੋਕਾਂ ਵਿੱਚ ਉਹਦੀ ਪਹਿਲਾਂ ਵਾਲੀ ਕਦਰ ਨਹੀਂ ਸੀ। ਉਹ ਸੋਚਦਾ, ਲੋਕਾਂ ਦਾ ਤਾਂ ਡੰਡਾ ਪੀਰ ਹੈ, ਸਰਪੰਚ ਦੇ ਹੱਥ ਵਿੱਚ ਇਹ ਡੰਡਾ ਹੁੰਦਾ ਹੈ। ਦੋ ਦਿਨ ਪਹਿਲਾਂ ਸਾਂਝੇ ਬੰਦਿਆਂ ਨੇ ਪਿੰਡ ਦਾ ਇਕੱਠ ਕੀਤਾ। ਉਹਨਾਂ ਦੀ ਸਕੀਮ ਸੀ ਕਿ ਇਸ ਵਾਰ ਸਰਪੰਚ ਸਰਬਸੰਮਤੀ ਨਾਲ ਬਣਾ ਲਿਆ ਜਾਵੇ, ਹਰ ਅਗਵਾੜ ਵਿੱਚੋਂ ਇੱਕ ਇੱਕ ਮੈਂਬਰ ਲੈ ਲਵੋ। ਇਹ ਇਕੱਠ ਗੁਰਦੁਆਰੇ ਕੀਤਾ ਗਿਆ। ਬਹੁਤੇ ਬੰਦੇ ਨਹੀਂ ਸਨ, ਦੋ ਕੁ ਸੌ ਬੰਦਾ ਹੋਵੇਗਾ। ਇਕੱਠ ਵਿੱਚ ਤਿੰਨ ਧੜਿਆਂ ਦੇ ਖਾਸ ਬੰਦੇ ਪਹਿਲਾਂ ਮਿੱਥ ਕੇ ਸ਼ਾਮਲ ਹੋਏ। ਇੱਕ ਧੜਾ ਤਾਂ ਸੀ ਪਹਿਲੇ ਸਰਪੰਚ ਬੁੱਗਾ ਰਾਮ ਦਾ, ਦੂਜਾ ਧੜਾ ਸਾਬਕਾ ਸਰਪੰਚ ਜਸਵੰਤ ਸਿੰਘ ਦਾ, ਤੀਜਾ ਧੜਾ ਜਿਸ ਦੇ ਸਭ ਤੋਂ ਵੱਧ ਬੰਦੇ ਸਨ ਉਹ ਸੀ ਨੰਬਰਦਾਰ ਬਿੱਕਰ ਸਿੰਘ ਦਾ। ਤਿੰਨੇ ਧੜਿਆਂ ਦੇ ਬੰਦੇ ਆਪਣੀਆਂ ਆਪਣੀਆਂ ਦਲੀਲਾਂ ਦੇ ਰਹੇ ਸਨ। ਸਪਸ਼ਟ ਗੱਲਾਂ ਨਹੀਂ ਸਨ, ਬੁਝਾਰਤਾਂ ਜਿਹੀਆਂ ਪਾਉਂਦੇ। ਦੇਖੋ ਜੀ, ਪਹਿਲੇ ਸਰਪੰਚ 'ਚ ਜਾਂ ਤਾਂ ਨੁਕਸ ਕੱਢੋ ਕੋਈ, ਇਹੀ ਠੀਕ ਹੈ, ਤੁਰਿਆ ਆਉਣ ਦਿਓ। ਜਿਹੜੇ ਬੰਦੇ ਨੇ ਸਭ ਤੋਂ ਵੱਧ ਸਾਲ ਸਰਪੰਚੀ ਕੀਤੀ ਹੋਵੇ ਉਸੇ ਨੂੰ ਫੇਰ ਮੌਕਾ ਦਿਓ। ਉਹਦੇ ਵੇਲੇ ਪਿੰਡ ਦੀ ਕਿੰਨੀ ਤਰੱਕੀ ਹੋਈ ਹਿਸਾਬ ਲਾ ਕੇ ਦੇਖ ਲਓ। ਸੜਕ ਬਣੀ, ਸਕੂਲ ਬਣਿਆ, ਸਾਰੇ ਸਾਂਝੇ ਕੰਮ ਹੋਏ। ਖਾਨਦਾਨ ਵੀ ਦੇਖੋ, ਉਂਗਲ ਨਹੀਂ ਧਰ ਸਕਦੇ। ਨੰਬਰਦਾਰ ਕੁੰਡਾ ਸਿਉਂ ਦੇ ਕੰਮਾਂ ਤੇ ਨੰਬਰਦਾਰੀ 'ਚ ਐਨੇ ਪੂਰੇ ਨੇ, ਹੁਣ ਸਰਪੰਚੀ ਆਉਣ ਦਿਓ ਉਹਨਾਂ ਕੋਲ। ਘੋਗਾ ਵੀ ਤਾਂ ਉਸੇ ਖਾਨਦਾਨ 'ਚੋਂ ਹੈ, ਦੇਖ ਲਓ ਕਰਤੂਤਾਂ ਲਾਣੇਦਾਰ ਦੀਆਂ, ਕਿਸੇ ਨੇ ਦੱਬੀ ਦੱਬੀ ਆਵਾਜ਼ ਵਿੱਚ ਕਿਹਾ। ਕੋਈ ਕੁਝ ਆਖ ਰਿਹਾ ਸੀ ਤੇ ਕੋਈ ਕੁਝ। ਚਾਂਗਾ ਰੌਲੀ ਪੈਣ ਲੱਗੀ। ਨੰਬਰਦਾਰ ਬਿੱਕਰ ਸਿੰਘ ਖੜ੍ਹਾ ਹੋ ਕੇ ਕਹਿਣ ਲੱਗਿਆ, ਦੇਖੋ ਭਰਾਵੋ, ਸਾਰਾ ਨਗਰ ਸੁਣਦਾ, ਮੈਂ ਵੋਟਾਂ 'ਚ ਤਾਂ ਖੜ੍ਹਾ ਨਹੀਂ ਹੁੰਦਾ, ਕਦੰਤ ਨਹੀਂ ਖੜ੍ਹਾ ਹੋਣਾ ਮੈਂ। ਊਂ ਜੇ ਕੋਈ ਸੋਥਾ ਬਹਿੰਦਾ ਤਾਂ ਦੇਖ ਲਓ। ਫੇਰ ਕਿਹਾ, ਹੋਰ ਕਿਸੇ ਨੂੰ ਕਰਨਾ ਹੈ ਉਹਨੂੰ ਕਰ ਲਓ, ਆਪਾਂ ਨੂੰ ਤਾਂ ਇਹ ਵੀ ਮਨਜ਼ੂਰ ਹੈ। ਆਖਰ ਬਹੁਤੇ ਲੋਕਾਂ ਦਾ ਮਤ ਇਹੀ ਬਣਿਆ ਕਿ ਨੰਬਰਦਾਰ ਬਿੱਕਰ ਸਿੰਘ ਨੂੰ ਸਰਬਸੰਮਤੀ ਨਾਲ ਸਰਪੰਚ ਬਣਾ ਲਿਆ ਜਾਵੇ। ਪਰ ਘੁਸਰ-ਮੁਸਰ ਫੇਰ ਵੀ ਹੁੰਦੀ ਰਹੀ। ਦੂਜੇ ਧੜਿਆਂ ਵਿੱਚ ਡਰ ਉੱਠਣ ਲੱਗਿਆ ਕਿ ਕਿਤੇ ਸਾਰੇ ਲੋਕ ਹੀ ਹਾਂ ਠੀਕ ਹੈ ਨਾ ਕਹਿ ਦੇਣ। ਉਹਨਾਂ ਦਾ ਆਪਣੇ ਖਾਸ ਬੰਦਿਆਂ ਵਿੱਚ ਵਿਸ਼ਵਾਸ ਵੀ ਹਿੱਲਣ ਲੱਗਿਆ।
ਬੁੱਗਾ ਰਾਮ ਤੇ ਜੱਸੀ ਵੀ ਉੱਥੇ ਬੈਠੇ ਸਨ, ਜੋ ਆਪ ਕੁਝ ਨਹੀਂ ਬੋਲਦੇ ਸਨ। ਅਖੀਰ ਇੱਕ ਬੰਦਾ ਉੱਠਿਆ ਤੇ ਗਲ ਵਿੱਚ ਸਮੋਸਾ ਪਾ ਕੇ ਦੋਵੇਂ ਲੜਾਂ ਨੂੰ ਫੜਦਿਆਂ ਖੰਘ ਕੇ ਬੋਲਿਆ, "ਦੇਖੋ ਭਰਾਵੋ, ਏਕਾ ਬਣਦਾ ਹੈ ਤਾਂ ਇੱਕੋ ਬੰਦੇ ਤੇ ਬਣਦਾ ਹੈ, ਉਹ ਹੈ ਜਸਵੰਤ ਸੁੰ।" ਸਾਰਿਆਂ ਵਿੱਚ ਰੌਲਾ ਪੈ ਗਿਆ। ਉਹ ਉੱਚਾ ਉੱਚਾ ਬੋਲ ਰਹੇ ਸਨ ਤੇ ਫਿਰ ਇੱਕ ਹੋਰ ਬੰਦਾ ਖੜ੍ਹਾ ਹੋਇਆ, ਜਿਹੜਾ ਚਮਿਆਰਾਂ ਵਿਹੜਿਓਂ ਸੀ, ਸਿਰ ਉੱਤੇ ਕਾਲੀ ਪੱਗ ਬੰਨ੍ਹੀ ਹੋਈ ਸੀ। ਕਹਿੰਦਾ, "ਬੁੱਗਾ ਰਾਮ ਕੀ ਮਾੜਾ ਹੈ?" ਰੌਲਾ ਉਵੇਂ ਹੀ ਫੇਰ ਪੈਣ ਲੱਗ ਪਿਆ। ਬਿੱਕਰ ਨੰਬਰਦਾਰ ਦੇ ਬੰਦੇ ਖੜ੍ਹੇ ਹੋ ਕੇ ਆਖ ਰਹੇ ਸਨ, "ਓਏ ਬੈਠੋ, ਗੱਲ ਸੁਣੋ, ਐਂ ਨਹੀਂ ਭਾਈ ਓਏ ਤੁਸੀਂ।" ਪਰ ਬੰਦੇ ਉੱਠ ਖੜ੍ਹੇ ਸਨ। ਕੁਝ ਉੱਥੋਂ ਤੁਰਨ ਲੱਗੇ, ਹੌਲੀ-ਹੌਲੀ ਹੋਰ ਤੁਰ ਗਏ। ਅੰਤਮ ਫੈਸਲਾ ਕੋਈ ਨਹੀਂ ਹੋਇਆ। ਤਿੰਨੇ ਧੜੇ ਲੋਕਾਂ ਵੱਲ ਖਾਲੀ-ਖਾਲੀ ਅੱਖਾਂ ਨਾਲ ਝਾਕ ਰਹੇ ਸਨ। ਜੱਸੀ ਦੇ ਧੜੇ ਲਈ ਖੁਸ਼ੀ ਦੀ ਗੱਲ ਸੀ ਕਿ ਸਰਬਸੰਮਤੀ ਨਹੀਂ ਹੋਈ। ਸਰਬਸੰਮਤੀ ਹੁੰਦੀ ਤਾਂ ਬਿੱਕਰ ਨੰਬਰਦਾਰ ਦੇ ਨਾਂ ਉੱਤੇ ਹੁੰਦੀ। ਜੱਸੀ ਦੇ ਬੰਦਿਆਂ ਨੇ ਪੱਕਾ ਧਾਰ ਲਿਆ ਕਿ ਉਹ ਚੋਣ ਲੜਨਗੇ ਤੇ ਜਿੱਤਣਗੇ। ਬਿੱਕਰ ਸਿੰਘ ਨੰਬਰਦਾਰ ਚੋਣ ਲੜਨਾ ਬਿਲਕੁਲ ਨਹੀਂ ਚਾਹੁੰਦਾ ਸੀ, ਪਰ ਝੋਕਾਂ ਵਾਲਿਆਂ ਨੇ ਉਹਨੂੰ ਟਿਕਣ ਨਹੀਂ ਦਿੱਤਾ। ਉਹਦੇ ਵੱਲ ਦੋ ਤਰ੍ਹਾਂ ਦੇ ਲੋਕ ਸਨ। ਇੱਕ ਤਾਂ ਉਹ ਜਿਹੜੇ ਇਨਸਾਫ਼ ਪਸੰਦ ਸਨ, ਇਖਲਾਕੀ ਬੰਦੇ, ਜਿਹੜੇ ਚਾਹੁੰਦੇ ਸਨ ਕਿ ਬਿੱਕਰ ਸੁੰ ਸਰਪੰਚ ਬਣੇ ਤਾਂ ਕਿ ਪਿੰਡ ਵਿੱਚ ਸਹੀ ਫੈਸਲੇ ਹੋਣ ਲੱਗਣ ਤੇ ਅਸਲੀ ਅਰਥਾਂ ਵਿੱਚ ਪਿੰਡ ਦੀ ਤਰੱਕੀ ਹੋਵੇ। ਦੂਜੇ ਉਹ ਬੰਦੇ ਸਨ ਜਿਹੜੇ ਅਸਲ ਵਿੱਚ ਜੱਸੀ ਸਰਪੰਚ ਦੇ ਖ਼ਿਲਾਫ਼ ਸਨ। ਉਹਨਾਂ ਨੂੰ ਚੇਹ ਚੜ੍ਹੀ ਹੋਈ ਸੀ ਕਿ ਜੱਸੀ ਨੇ ਪਿੰਡ ਵਿੱਚ ਗੰਦ ਖਿਲਾਰ ਰੱਖਿਆ ਹੈ। ਜੇ ਉਹ ਮੁੜ ਕੇ ਸਰਪੰਚ ਬਣ ਗਿਆ ਤਾਂ ਪਿੰਡ ਵਿੱਚ ਪੁਲਿਸ ਦੇ ਘੋੜੇ ਹਿਣਕਿਆ ਕਰਨਗੇ, ਕਿਸੇ ਨੂੰਹ ਧੀ ਦੀ ਕੋਈ ਇੱਜ਼ਤ ਨਹੀਂ ਰਹਿਣੀ, ਉਹਦੇ ਬੰਦੇ ਪੰਚਾਇਤ ਨੂੰ ਲੁੱਟ ਕੇ ਖਾ ਜਾਣਗੇ। ਬੁੱਗਾ ਰਾਮ ਨੇ ਸਿਆਣਪ ਕੀਤੀ। ਉਹ ਨਹੀਂ ਚਾਹੁੰਦਾ ਸੀ ਕਿ ਚੋਣ ਲੜੀ ਜਾਵੇ। ਪਿਛਲੀ ਵਾਰ ਉਹ ਪਤਾ ਨਹੀਂ ਕਿਵੇਂ ਜਿੱਤ ਗਿਆ। ਇਸ ਵਾਰ ਉਹ ਨਹੀਂ ਖੜ੍ਹਾ ਹੋਇਆ। ਉਹਨੇ ਸੋਚਿਆ, ਕਾਹਨੂੰ ਐਵੇਂ ਪੈਸੇ ਖਰਾਬ ਕਰਨੇ ਹਨ, ਹੁਣ ਤਾਂ ਬਿੱਕਰ ਜਿੱਤੇਗਾ ਤੇ ਜਾਂ ਫਿਰ ਜੱਸੀ। ਚੋਣ ਤੋਂ ਇੱਕ ਦਿਨ ਪਹਿਲਾਂ ਫਾਰਮ ਭਰੇ ਗਏ। ਜਦੋਂ ਸਰਪੰਚੀ ਵਾਸਤੇ ਸਰਬਸੰਮਤੀ ਨਹੀਂ ਹੋ ਸਕਦੀ ਤਾਂ ਫਿਰ ਮੈਂਬਰਾਂ ਦੀ ਕਾਹਦੀ ਸਰਬਸੰਮਤੀ ਸੀ? ਮੈਂਬਰ ਸਿਰਫ਼ ਨੌਂ ਚੁਣੇ ਜਾਣੇ ਸਨ, ਪਰ ਖੜ੍ਹੇ ਅਠਾਰਾਂ ਜਣੇ ਹੋ ਗਏ। ਪੰਜਾਬ ਦੀ ਸਾਰੀ ਪੰਚਾਇਤ ਚੋਣ ਪੰਜ ਗੇੜਾਂ ਵਿੱਚ ਖ਼ਤਮ ਹੋਣੀ ਸੀ। ਚੋਣ ਅਮਲਾ ਚੋਣ ਤੋਂ ਇੱਕ ਦਿਨ ਪਹਿਲਾਂ ਪਿੰਡ ਵਿੱਚ ਸਵੇਰੇ ਸਦੇਹਾਂ ਹੀ ਜਾਂਦਾ, ਫਾਰਮ ਭਰਦਾ ਤੇ ਫਿਰ ਸਕੂਲ ਜਾਂ ਕਿਸੇ ਧਰਮਸ਼ਾਲਾ ਵਿੱਚ ਚੋਣ ਬੂਥ ਬਣਵਾਉਂਦਾ, ਰਾਤ ਨੂੰ ਉੱਥੇ ਹੀ ਠਹਿਰਦਾ। ਅਗਲੇ ਦਿਨ ਸਵੇਰੇ ਵੋਟਾਂ ਸ਼ੁਰੂ ਹੁੰਦੀਆਂ ਤੇ ਸ਼ਾਮ ਚਾਰ ਵਜੇ ਖ਼ਤਮ ਹੋ ਜਾਂਦੀਆਂ। ਉਸ ਤੋਂ ਬਾਅਦ ਉੱਥੇ ਬੈਠ ਕੇ ਹੀ ਵੋਟਾਂ ਦੀ ਗਿਣਤੀ ਹੁੰਦੀ ਤੇ ਨਤੀਜਾ ਸੁਣਾ ਦਿੱਤਾ ਜਾਂਦਾ। ਇਹ ਚੋਣ ਅਮਲਾ ਇੱਕ ਦਿਨ ਦੀ ਛੁੱਟੀ ਕਰਦਾ, ਛੁੱਟੀ ਤੋਂ ਅਗਲੇ ਦਿਨ ਫਿਰ ਅਗਲਾ ਪਿੰਡ ਹੁੰਦਾ। ਇੰਜ ਇੱਕ ਚੋਣ ਪਾਰਟੀ ਪੰਜ ਪਿੰਡਾਂ ਦੀ ਚੋਣ ਭੁਗਤਾਉਂਦੀ। ਜਿਸ ਪਿੰਡ ਵਿੱਚ ਸਰਬਸੰਮਤੀ ਹੋ ਜਾਂਦੀ ਤਾਂ ਚੋਣ ਪਾਰਟੀ ਨੂੰ ਖੁਸ਼ੀ ਹੁੰਦੀ ਕਿ ਉਹਨਾਂ ਨੂੰ ਅਗਲੇ ਦਿਨ ਕੰਮ ਨਹੀਂ ਕਰਨਾ ਪਵੇਗਾ, ਉਹ ਘਰੀਂ ਜਾ ਕੇ ਛੁੱਟੀ ਦਾ ਆਨੰਦ ਮਾਣਨਗੇ।
ਜਿਸ ਦਿਨ ਫਾਰਮ ਭਰੇ ਗਏ, ਥੰਮਣ ਵਾਲਾ ਪਿੰਡ ਸਾਰੀ ਰਾਤ ਨਹੀਂ ਸੁੱਤਾ। ਬੁੱਗਾ ਰਾਮ ਤੇ ਉਹਦੇ ਬੰਦੇ ਨੰਗੇ ਚਿੱਟੇ ਹੋ ਕੇ ਜੱਸੀ ਦੀ ਮਦਦ ਕਰਨ ਲੱਗੇ। ਬੁੱਗਾ ਰਾਮ ਆਖ ਰਿਹਾ ਸੀ, ਅੱਗੇ ਭਾਈ ਜੱਸੀ ਨੇ ਮੇਰੀ ਮਦਦ ਕੀਤੀ, ਹੁਣ ਇਹਦੀ ਮਦਦ ਆਪਣਾ ਫਰਜ਼ ਬਣਦਾ। ਆਪਾਂ ਤਾਂ ਸੋਲਾਂ ਆਨੇ ਜੱਸੀ ਨਾਲ ਆਂ। ਚਮਿਆਰਾਂ ਵਿਹੜੇ ਦੇ ਬਹੁਤੇ ਘਰ ਬੁੱਗਾ ਰਾਮ ਦੀ ਗੱਲ ਮੰਨਦੇ ਸਨ। ਉਹਨਾਂ ਸਾਰਿਆਂ ਦੇ ਘਰੀਂ ਉਹ ਗਿਆ। ਉਹ ਸਭ ਉਹਦੀ ਹੱਟ ਤੋਂ ਉਧਾਰ ਸੌਦਾ ਲਿਜਾਂਦੇ। ਉਂਝ ਵੀ ਉਹਨਾਂ ਘਰਾਂ ਵਿੱਚ ਬੁੱਗਾ ਰਾਮ ਦਾ ਵਿਆਜੂ ਪੈਸਾ ਚੱਲਦਾ ਸੀ। ਬੁੱਗਾ ਰਾਮ ਸਮਝਦਾ ਕਿ ਉਹ ਲੋਕ ਉਹਦੀ ਮੁੱਠੀ ਵਿੱਚ ਹਨ। ਉਹਨੂੰ ਪੱਕਾ ਵਿਸ਼ਵਾਸ ਸੀ ਕਿ ਉਹਦੀਆਂ ਆਪਣੀਆਂ ਵੋਟਾਂ ਵੇਲੇ ਉਹਨਾਂ ਲੋਕਾਂ ਨੇ ਹੀ ਉਹਨੂੰ ਜਿਤਾਇਆ ਸੀ। ਅੰਦਰ ਖਾਤੇ ਬੁੱਗਾ ਰਾਮ ਇਹ ਵੀ ਸੋਚਦਾ ਕਿ ਜੇ ਜੱਸੀ ਜਿੱਤ ਗਿਆ ਤਾਂ ਉਹ ਉਹਤੋਂ ਸੌ ਕੰਮ ਲਵੇਗਾ। ਬੁੱਗਾ ਰਾਮ ਆਪ ਜਾਇਜ਼ ਨਜਾਇਜ਼ ਕਿੰਨੇ ਕੰਮ ਕਰਦਾ ਸੀ। ਪਿੰਡ ਦੀ ਕੋਆਪਰੇਟਿਵ ਸੁਸਾਇਟੀ ਵਿੱਚੇ ਵਿੱਚ ਉਹਨੇ ਲੁੱਟ ਕੇ ਖਾ ਲਈ ਸੀ। ਸਬਸਿਡੀ ਦਾ ਮਾਲ ਚੋਰੀਓਂ ਵੇਚ ਦਿੰਦਾ। ਡਿਪੂ ਦੀ ਖੰਡ ਆਉਂਦੀ ਤੇ ਹੋਰ ਚੀਜ਼ਾਂ, ਉਹਨਾਂ ਵਿੱਚ ਸੌ ਘਾਲੇ ਮਾਲੇ ਸਨ। ਉਹ ਸੋਚਦਾ, ਬਿੱਕਰ ਕੁੰਡਾ ਸੂੰਹ ਦਾ ਹੀ ਪੁੱਤ ਹੈ ਨਾ, ਉਹ ਤਾਂ ਸਗਾਂ ਫਸਾਊਗਾ ਮੈਨੂੰ। ਅਖੇ ਸੱਚਾ ਸੁੱਚਾ ਬੰਦਾ ਹੈ, ਆਪਾਂ ਕੀ ਧਰਮਰਾਜ ਦੀ ਕਚਹਿਰੀ ਲਿਜਾਣਾ ਉਹਨੂੰ। ਮਾਸਟਰ ਮੱਘਰ ਸਿੰਘ ਕਈ ਦਿਨਾਂ ਤੋਂ ਮੁੱਠੀਆਂ ਵਿੱਚ ਥੁੱਕੀ ਫਿਰਦਾ ਸੀ, ਕਦੋਂ ਜੱਸੀ ਖੜ੍ਹਾ ਹੋਵੇ ਤੇ ਕਦੋਂ ਉਹ ਉਹਦੀ ਖਾਤਰ ਫਿਰਨ ਤੁਰਨ ਲੱਗੇ। ਉਹਨਾਂ ਦੇ ਆਪਣੇ ਘਰਾਂ ਦੀਆਂ ਹੀ ਕਈ ਵੋਟਾਂ ਸਨ। ਮਾਸਟਰ ਸਿਆਸੀ ਬੰਦਾ ਸੀ। ਜਦੋਂ ਜੱਸੀ ਸਰਪੰਚ ਹੁੰਦਾ, ਉਹਦੇ ਰਾਹੀਂ ਮਾਸਟਰ ਨੇ ਕਈ ਨਜਾਇਜ਼ ਕੰਮ ਕਰਵਾਏ ਸਨ। ਉਦੋਂ ਤਾਂ ਉਹਨੂੰ ਪੂਰੀਆਂ ਖੁੱਲ੍ਹਾਂ ਹੁੰਦੀਆਂ। ਉਹਨੇ ਸਰਪੰਚ ਦੀ ਇੱਕ ਵਾਧੂ ਮੋਹਰ ਆਪਣੇ ਘਰ ਰੱਖੀ ਹੋਈ ਸੀ। ਜੱਸੀ ਨੂੰ ਇਸ ਗੱਲ ਦਾ ਪਤਾ ਸੀ। ਸਰਪੰਚ ਦੀ ਮੋਹਰ ਲਾ ਕੇ ਲੋਕਾਂ ਦੇ ਜਾਇਜ਼ ਨਜਾਇਜ਼ ਕਾਗਜ਼ਾਂ ਉੱਤੇ ਉਹ ਆਪ ਹੀ ਜੱਸੀ ਦੇ ਦਸਤਖਤ ਕਰ ਦਿੰਦਾ। ਬੁੱਗਾ ਰਾਮ ਦੀ ਸਰਪੰਚੀ ਵੇਲੇ ਉਹਨੂੰ ਇਹ ਖੁੱਲ੍ਹਾਂ ਨਹੀਂ ਸਨ। ਬੁੱਗਾ ਰਾਮ ਤਾਂ ਬਾਣੀਆ ਸੀ, ਆਪਣੇ ਫਾਇਦੇ ਦਾ ਕੰਮ ਕਰਦਾ। ਜੱਸੀ ਗੋਤ ਦਾ ਔਲਖ ਸੀ। ਪਿੰਡ ਵਿੱਚ ਔਲਖਾਂ ਦੇ ਘਰ ਥੋੜ੍ਹੇ ਹੀ ਸਨ। ਬਸ ਇਹ ਇੱਕੋ ਅਗਵਾੜ ਔਲਖਾਂ ਦਾ ਸੀ। ਮਸਾਂ ਚਾਲੀ ਘਰ ਹੋਣਗੇ। ਬਾਕੀ ਸਾਰਾ ਪਿੰਡ ਸਿੱਧੂ ਬਰਾੜਾਂ ਦਾ ਸੀ। ਬਿੱਕਰ ਸਿੰਘ ਦਾ ਗੋਤ ਸਿੱਧੂ ਸੀ। ਪਿੰਡ ਵਿੱਚ ਹੋਰ ਗੋਤ ਵੀ ਸਨ, ਜਿਵੇਂ ਮਾਨ, ਧਾਲੀਵਾਲ, ਚਾਹਲ ਤੇ ਢਿੱਲੋਂ। ਲੋਕ ਸਮਝਦੇ ਕਿ ਥੰਮਣ ਵਾਲਾ ਸਿੱਧੂਆਂ ਦਾ ਪਿੰਡ ਹੈ, ਬਾਕੀ ਤਾਂ ਸਾਰੇ ਬੜਗੋਤੇ ਹਨ, ਬਾਹਰੋਂ ਆ ਕੇ ਵਸੇ ਸਨ। ਕੋਈ ਨਾਨਕਾ ਢੇਰੀ ਉੱਤੇ ਆ ਗਿਆ ਤੇ ਕੋਈ ਘਰ ਜੁਆਈ ਬਣ ਬੈਠਾ। ਔਲਖ ਇਕੱਠੇ ਹੀ ਇੱਕ ਵਾਰ ਕਿਧਰੋਂ ਆਏ ਸਨ। ਉਹਨਾਂ ਬਾਰੇ ਕਿਹਾ ਜਾਂਦਾ ਕਿ ਉਹ ਅੰਮ੍ਰਿਤਸਰ ਵੱਲੋਂ ਕਦੇ ਆਏ ਸਨ। ਮਾਝੇ ਦਾ ਇਲਾਕਾ ਹੀ ਕਦੇ ਉਹਨਾਂ ਦਾ ਗੜ੍ਹ ਸੀ। ਹੁਣ ਪਿੰਡ ਵਿੱਚ ਗੁੱਝਾ ਗੁੱਝਾ ਇਹ ਪ੍ਰਚਾਰ ਵੀ ਚੱਲਿਆ ਕਿ ਜੱਸੀ ਬੜਗੋਤਾ ਹੈ, ਬਿੱਕਰ ਆਪਣਾ ਸਿੱਧੂਆਂ ਦਾ ਹੈ। ਪੁਰਾਣੇ ਲੋਕ ਇਹ ਗੱਲਾਂ ਵੀ ਕਰਦੇ ਕਿ ਜੱਸੀ ਕਿੱਧਰੋਂ ਜੱਟ ਹੈ, ਉਹ ਕਿੱਧਰਲਾ ਔਲਖ ਆ ਗਿਆ, ਇਹ ਤਾਂ ਬਾਜੀਗਰ ਹੈ, ਬਾਜੀਗਰਨੀ ਦੇ ਢਿੱਡੋਂ ਜੰਮਿਆ ਸੀ, ਹੁਣ ਇਹ ਬਣਿਆ ਫਿਰਦਾ ਹੈ ਜਸਵੰਤ ਸਿੰਘ ਔਲਖ। ਬਿੱਕਰ ਸਿੰਘ ਡੂੰਘੀ ਰਾਤ ਤੱਕ ਫਿਰਦਾ ਰਿਹਾ। ਸਾਰੇ ਅਗਵਾੜਾਂ ਵਿੱਚ ਗਿਆ, ਸੱਥਾਂ ਵਿੱਚ ਖੜ੍ਹ ਕੇ ਲੋਕਾਂ ਨਾਲ ਗੱਲਾਂ ਕੀਤੀਆਂ। ਉਹਦੇ ਨਾਲ ਉਹਦੇ ਸਮਰਥਕਾਂ ਦਾ ਖਾਸਾ ਇਕੱਠ ਸੀ।
ਉਹ ਘਰਾਂ ਵਿੱਚ ਵੀ ਗਿਆ ਸੀ, ਚਮਿਆਰਾਂ ਵਿਹੜੇ ਤੇ ਮਜ਼੍ਹਬੀਆਂ ਵਿਹੜੇ ਗਿਆ। ਜਦੋਂ ਉਹ ਕਿਸੇ ਅਗਵਾੜ ਵਿੱਚ ਹੋ ਕੇ ਅਗਾਂਹ ਅਗਲੇ ਅਗਵਾੜ ਨੂੰ ਚਲਿਆ ਜਾਂਦਾ ਤਾਂ ਮਗਰੋਂ ਸੱਥ ਵਿੱਚ ਉਹਦੀਆਂ ਗੱਲਾਂ ਹੋਣ ਲੱਗਦੀਆਂ। ਇਹ ਕੁੰਡਾ ਸਿਉਂ ਦਾ ਮੁੰਡਾ ਹੈ, ਜਮਾਂ ਉਹਦੇ ਤੇ ਗਿਆ। ਮੰਡੀ ਗਿਆ, ਇਹ ਵੀ ਕਿਸੇ ਦੇ ਪੱਲਿਓਂ ਚਾਹ ਨਹੀਂ ਪੀਂਦਾ, ਬੋਲਦਾ ਵੀ ਸੱਚੋ ਸੱਚ ਹੈ, ਮਜਾਲ ਹੈ ਕਿਸੇ ਦਾ ਝੂਠਾ ਪੱਖ ਕਰ ਜੇ। ਹੁਣ ਦੇਖ ਲਈਂ, ਇਹੀ ਬਣੂ ਸਰਪੰਚ, ਜੇ ਬਣ ਗਿਆ ਨਾ ਪਿੰਡ ਨੂੰ ਸੁਰਗ ਬਣਾ ਦੂ। ਦੇਖ ਲਈਂ ਸਾਰੇ ਇਹਦੇ ਮਗਰ ਜਾਣਗੇ, ਅੱਧ ਵੋਟਾਂ ਇਸੇ ਦੀਆਂ ਨਿਕਲਣਗੀਆਂ। ਬਿੱਕਰ ਸਿੰਘ ਨੇ ਨਾ ਕਿਸੇ ਨੂੰ ਦਾਰੂ ਪਿਆਈ ਤੇ ਨਾ ਪੈਸੇ ਦਿੱਤੇ। ਉਹ ਆਪਣੇ ਬੰਦਿਆਂ ਨੂੰ ਆਖਦਾ, ਤੁਸੀਂ ਮੈਨੂੰ ਖੜ੍ਹਾ ਕੀਤਾ, ਹੁਣ ਤੁਸੀਂ ਹੀ ਆਖੋ ਲੋਕਾਂ ਨੂੰ, ਜਾਂ ਤਾਂ ਮੈਨੂੰ ਮੂਹਰੇ ਨਾ ਹੱਕਦੇ ਜਾਂ ਫਿਰ ਹੁਣ ਲਾ ਦਿਓ ਆਪਦਾ ਸਾਰਾ ਜ਼ੋਰ। ਜੇ ਮੈਂ ਹਾਰ ਗਿਆ ਸਮਝੋ ਤੁਸੀਂ ਹਾਰ ਗਏ। ਆਪਾਂ ਤਾਂ ਹੱਕ ਸੱਚ ਦੀ ਲੜਾਈ ਲੜਨੀ ਹੈ। ਜਿਹੜਾ ਆਪਾਂ ਤੋਂ ਪੈਸੇ ਲਊ, ਆਪਣੀ ਦਾਰੂ ਪੀਊ, ਉਹ ਵੋਟ ਆਪਾਂ ਨੂੰ ਨਹੀਂ ਪਾਉਂਦਾ। ਕਿਉਂ? ਉਹ ਆਪਣਾ ਹੈ ਹੀ ਨਹੀਂ। ਵੋਟ ਆਪਾਂ ਨੂੰ ਉਹ ਪਾਊ ਜਿਹੜਾ ਪੱਕਾ ਆਪਣੇ ਨਾਲ ਹੈ ਅੰਦਰਲੇ ਮਨੋਂ। ਉਹਦੇ ਬੰਦੇ ਉਹਨੂੰ ਹਿੱਕ ਥਾਪੜ ਕੇ ਆਖਦੇ, ਤੂੰ ਪਰਵਾਹ ਨਾ ਕਰ ਬਿੱਕਰ ਸਿਆਂ, ਦੁਨੀਆ ਸੱਚ ਦੀ ਵੇਦੀ ਤੇ ਖੜ੍ਹੀ ਹੈ। ਪਿੰਡ ਦੇ ਲੋਕਾਂ ਨੇ ਸਭ ਦਾ ਸੁਆਦ ਦੇਖ ਲਿਆ, ਐਸ ਵਾਰ ਸੁਰਤ ਕਰਨਗੇ। ਬਿੱਕਰ ਘੋਗੇ ਦੇ ਘਰ ਵੀ ਗਿਆ। ਉਹ ਘਰ ਹੀ ਸੀ, ਪਰ ਘਰੋਂ ਬਾਹਰ ਜਾਣ ਲਈ ਤਿਆਰ ਖੜ੍ਹਾ ਸੀ। ਉਹਨੇ ਜੱਸੀ ਦੇ ਬਾਹਰਲੇ ਘਰ ਜਾਣਾ ਸੀ, ਜਿੱਥੇ ਅੱਜ ਦੀ ਰਾਤ ਵਿਆਹ ਵਰਗਾ ਇਕੱਠ ਸੀ। ਬਿੱਕਰ ਨੂੰ ਦੇਖ ਕੇ ਰੂਪੋ ਅੰਦਰ ਹੀ ਕਿਧਰੇ ਲੁਕ ਗਈ। ਘੋਗਾ ਇਕੱਠ ਮੂਹਰੇ ਹੱਥ ਬੰਨ੍ਹ ਕੇ ਖੜ੍ਹ ਗਿਆ। ਉਹ ਉਹਨਾਂ ਨੂੰ ਮੰਜਿਆਂ ਉੱਤੇ ਬੈਠਣ ਲਈ ਆਖ ਰਿਹਾ ਸੀ। ਦੋਵੇਂ ਭਰਾ ਹੱਥ ਮਿਲਾ ਕੇ ਮਿਲੇ। ਇਕੱਠ ਵਿੱਚੋਂ ਇੱਕ ਬੰਦਾ ਅੱਗੇ ਹੋਇਆ ਤੇ ਬੋਲਿਆ, ਲੈ ਬਈ ਘੋਗਾ ਸਿਆਂ, ਇੱਕ ਪਾਸੇ ਤਾਂ ਤੇਰੀ ਯਾਰੀ ਐ, ਇੱਕ ਪਾਸੇ ਐ ਤੇਰਾ ਭਰਾ, ਹੁਣ ਤੂੰ ਦੇਖ ਲੈ ਕਿੱਥੇ ਖੜ੍ਹੇਂਗਾ। ਭਰਾ ਕੰਨੀ ਖੜੂੰਗਾ, ਹੋਰ ਕਿੱਥੇ ਖੜ੍ਹਨਾ ਆਪਾਂ। ਉਹਨੇ ਪੈਰ ਗੱਡ ਕੇ ਜਵਾਬ ਦਿੱਤਾ। ਤਿਆਰੀ ਤਾਂ ਤੇਰੀ ਜੱਸੀ ਦੇ ਜਾਣ ਦੀ ਲੱਗਦੀ ਐ। ਇਕੱਠ ਵਿੱਚ ਇੱਕ ਕੋਈ ਮਖੌਲੀਆ ਬੰਦਾ ਸੀ। ਨਹੀਂ, ਉੱਥੇ ਨਹੀਂ ਜਾਂਦਾ ਮੈਂ, ਮੈਂ ਤਾਂ ਹੋਰ ਪਾਸੇ ਜਾਣਾ ਹੈ, ਹੋਰ ਕੰਮ ਹੈ ਮੈਨੂੰ। ਉਹ ਚਮਕਿਆ ਨਹੀਂ। ਫਾਰਮ ਭਰ ਕੇ ਜੱਸੀ ਨੇ ਕੌਰੇ ਨੂੰ ਨਾਲ ਲਿਆ ਤੇ ਉਹ ਝੱਟ-ਪੱਟ ਦੁੱਲੇ ਦੀ ਢਾਬ ਜਾ ਆਏ। ਪਹਿਲਾਂ ਬਾਬੇ ਦੁੱਲੇ ਦੀ ਸਮਾਧ ਨੂੰ ਮੱਥਾ ਟੇਕਿਆ। ਹੇ ਬਾਬਾ ਦੁੱਲਿਆ, ਮੇਰੀ ਲਾਜ ਰੱਖੀਂ, ਸਿਰ ਧੜ ਦੀ ਬਾਜ਼ੀ ਲੱਗੀ ਹੋਈ ਐ, ਸ਼ਕਤੀ ਵਰਤ ਹੁਣ ਕੋਈ। ਫੇਰ ਜੱਸੀ ਰਾਮਦਾਸ ਦੇ ਪੈਰੀਂ ਡਿੱਗ ਪਿਆ। ਬੋਲਿਆ, ਬਾਬਿਓ ਬਿਗਲ ਵੱਜ ਗਿਆ, ਮੈਂ ਭਰਤੇ ਫਾਰਮ, ਤੁਸੀਂ ਹੁਣ ਤੜਕੇ ਕੱਲ੍ਹ ਨੂੰ ਪਿੰਡ ਆ ਕੇ ਬੈਠਣਾ, ਆਪਣੇ ਘਰ ਹੀ ਬੈਠਕ 'ਚ ਆਸਣ ਲੱਗਿਆ ਪਿਆ ਹੋਊ ਤੁਹਾਡਾ। ਬਸ ਮਾਲਾ ਫੇਰੀ ਜਾਇਓ ਮੇਰੇ ਨਾਂ ਦੀ, ਤੁਹਾਡਾ ਤਪ ਤੇਜ ਦੇਖਣਾ ਕੱਲ੍ਹ ਨੂੰ। ਜੱਸੀ ਦੇ ਬੰਦਿਆਂ ਨੇ ਉਹਨਾਂ ਦੇ ਬਾਹਰਲੇ ਘਰ ਲੋਹੇ ਦਾ ਚੁੱਲ੍ਹਾ ਲਿਆ ਕੇ ਵੱਡੀ ਕੜਾਹੀ ਧਰ ਲਈ। ਦੋ ਬੱਕਰੇ ਵੱਢੇ ਗਏ ਸਨ। ਦੇਸੀ ਦਾਰੂ ਠੇਕੇ ਦੀ ਤੇ ਘਰ ਦੀ ਕੱਢੀ ਹੋਈ ਵੀ ਸੀ। ਵਿਸਕੀ ਦੀਆਂ ਬੋਤਲਾਂ ਵੀ ਸਨ। ਜੱਸੀ ਦੇ ਬੰਦੇ ਚਮਿਆਰਾਂ ਵਿਹੜੇ ਤੇ ਮਜ਼੍ਹਬੀਆਂ ਵਿਹੜੇ ਵੀ ਬੋਤਲਾਂ ਦੇ ਆਏ। ਟਿਕੀ ਰਾਤ ਜੱਸੀ ਵਿਹੜਿਆਂ ਵਿੱਚ ਆਪ ਗਿਆ ਤੇ ਪੈਸੇ ਦੇ ਕੇ ਆਇਆ।
ਪਿੰਡ ਦੇ ਹੋਰ ਬੰਦਿਆਂ ਨੂੰ ਵੀ ਪੈਸੇ ਦਿੱਤੇ ਗਏ। ਉਹ ਸਾਰੀ ਰਾਤ ਨਹੀਂ ਟਿਕੇ। ਚੋਣ ਅਮਲਾ ਨਿਹਾਲ ਹੋਇਆ ਬੈਠਾ ਸੀ। ਉਹਨਾਂ ਦੀ ਰੋਟੀ ਜੱਸੀ ਦੇ ਘਰੋਂ ਹੀ ਗਈ। ਮੀਟ ਦਾ ਡੋਲੂ ਤੇ ਰੋਟੀਆਂ ਦੀ ਬਾਲਟੀ। ਜੱਸੀ ਦੇ ਬਾਹਰਲੇ ਘਰ ਦਾਰੂ ਪੀ ਪੀ ਲੋਕਾਂ ਦੀ ਬੱਸ ਹੋ ਗਈ। ਕੁਝ ਉੱਥੇ ਹੀ ਡਿੱਗੇ ਪਏ ਸਨ, ਕੁਝ ਕਮਲੇ ਹੋਏ ਘਰੀਂ ਪਹੁੰਚ ਗਏ। ਹਰੀਗੜ੍ਹ ਵਾਲੀ ਨਹਿਰ ਤੋਂ ਇੱਕ ਸੂਆ ਪਾਣੀ ਦਾ ਆਉਂਦਾ ਸੀ, ਇੱਕ ਸੂਆ ਉਸ ਰਾਤ ਦਾਰੂ ਦਾ ਵੀ ਵਗਿਆ। ਬਾਬਾ ਰਾਮਦਾਸ ਤੜਕੇ ਸਦੇਹਾਂ ਹੀ ਜੱਸੀ ਦੀ ਬੈਠਕ ਵਿੱਚ ਆ ਬੈਠਾ। ਹੁਣ ਉਹਨੂੰ ਟੋਕਣ ਵਰਜਣ ਵਾਲਾ ਕੌਣ ਸੀ? ਉਹ ਜੱਸੀ ਦਾ ਸਾਕ ਸੰਬੰਧੀ ਵੀ ਤਾਂ ਸੀ, ਉਂਝ ਵੀ ਜੱਸੀ ਦੇ ਵੱਡੇ ਥਾਂ ਸੀ। ਕੁੜਮਾਚਾਰੀ ਨਾਲੋਂ ਹੋਰ ਵੱਡਾ ਕੀ ਹੁੰਦਾ ਹੈ? ਉਸ ਦਿਨ ਸੁਖਦਿਆਲ ਤੇ ਸੁਰਜੀਤ ਵੀ ਥੰਮਣ ਵਾਲੇ ਆਏ ਹੋਏ ਸਨ। ਐਵੇਂ ਬਸ ਚੋਣਾਂ ਦਾ ਸ਼ੁਗਲ ਮੇਲਾ ਦੇਖਣ ਆ ਗਏ। ਘਰ ਵਿੱਚ ਕੰਮ ਬਹੁਤ ਸੀ। ਉਸ ਦਿਨ ਰੋਟੀਆਂ ਚਾਹਾਂ ਸਾਹ ਨਹੀਂ ਲੈਣ ਦਿੰਦੀਆਂ ਸਨ। ਸੁਰਜੀਤ ਕਰਤਾਰੋ ਦੀ ਮਦਦ ਕਰਦੀ ਤੇ ਸੁਖਦਿਆਲ ਆਪਣੀ ਕਾਰ ਪਿੰਡ ਵਿੱਚ ਇੱਧਰ-ਉੱਧਰ ਘੁਮਾ ਰਿਹਾ ਸੀ। ਸਕੂਲ ਵਿੱਚ ਵੋਟਾਂ ਪੈਂਦੀਆਂ ਸਨ। ਦੂਜੇ ਅਗਵਾੜਾਂ ਵਿੱਚੋਂ ਬੁੱਢਿਆਂ ਠੇਰਿਆਂ ਨੂੰ ਉਹ ਤੇ ਅਲਬੇਲ ਸਕੂਲ ਤੱਕ ਲੈ ਕੇ ਆਉਂਦੇ। ਲਗਭਗ ਸਾਰੇ ਉਮੀਦਵਾਰਾਂ ਨੂੰ ਜੱਸੀ ਨੇ ਪੈਸੇ ਦਿੱਤੇ ਤੇ ਕਿਹਾ ਕਿ ਉਹ ਜਿੱਥੇ ਆਪਣੀ ਮੈਂਬਰੀ ਖਾਤਰ ਵੋਟ ਪਾਉਣ ਲਈ ਲੋਕਾਂ ਨੂੰ ਕਹਿੰਦੇ ਹਨ, ਨਾਲ ਦੀ ਨਾਲ ਸਰਪੰਚੀ ਵਾਸਤੇ ਉਹਦਾ ਨਾਂ ਵੀ ਲੈਣ। ਉਹ ਹਰ ਉਮੀਦਵਾਰ ਨੂੰ ਚੋਰੀ ਛਿਪੇ ਸਾਅ ਦਿੰਦਾ ਕਿ ਉਹ ਵੀ ਉਹਦੀ ਮੈਂਬਰੀ ਵਾਸਤੇ ਆਖ ਰਿਹਾ ਹੈ। ਵੋਟਾਂ ਅੱਠ ਵਜੇ ਸਵੇਰੇ ਸ਼ੁਰੂ ਹੋਈਆਂ। ਦੁਪਹਿਰ ਤੱਕ ਬਹੁਤ ਲੋਕ ਭੁਗਤ ਚੁੱਕੇ ਸਨ। ਚੋਣ ਅਮਲੇ ਨੂੰ ਪਿਸ਼ਾਬ ਕਰਨ ਦੀ ਵਿਹਲ ਨਹੀਂ ਸੀ। ਉਹ ਪਰਚੀਆਂ ਵੀ ਕੱਟੀ ਜਾਂਦੇ ਤੇ ਮੁਤਾਏ ਵੀ ਮਰੀ ਜਾਂਦੇ। ਦੁਪਹਿਰੇ ਜੱਸੀ ਦੇ ਘਰੋਂ ਰੋਟੀ ਆਈ, ਪਰ ਉਹਨਾਂ ਕੋਲ ਰੋਟੀ ਖਾਣ ਦੀ ਫੁਰਸਤ ਨਹੀਂ ਸੀ। ਅਖੀਰ ਕੰਮ ਰੋਕ ਕੇ ਉਹਨਾਂ ਨੇ ਦੋ ਵਜੇ ਰੋਟੀ ਖਾਧੀ। ਸਵੇਰੇ ਸੱਤ ਵਜੇ ਉਹਨਾਂ ਲਈ ਮੂਲੀ ਵਾਲੇ ਮੱਕੀ ਦੇ ਪਰੌਂਠੇ, ਮੱਖਣੀ ਦਾ ਛੰਨਾ ਤੇ ਖੱਟੀ ਲੱਸੀ ਦੀ ਬਾਲਟੀ ਆ ਗਈ ਸੀ। ਉਹਨਾਂ ਨੇ ਜੱਸੀ ਦੇ ਘਰੋਂ ਖਾਧਾ ਪੀਤਾ ਸੀ। ਰਾਤ ਵੀ ਉਹਨਾਂ ਦੀ ਵਧੀਆ ਸੇਵਾ ਹੋਈ ਸੀ। ਸੋ ਪ੍ਰੀਜ਼ਾਈਡਿੰਗ ਅਫਸਰ ਵਿੱਚ ਦੀ ਕਦੇ-ਕਦੇ ਮੰਤਰ ਮਾਰ ਜਾਂਦਾ। ਵੋਟਾਂ ਪਾ ਕੇ ਲੋਕ ਆਪਣੀਆਂ-ਆਪਣੀਆਂ ਸੱਥਾਂ ਵਿੱਚ ਆ ਬੈਠਦੇ ਤੇ ਗੱਲਾਂ ਕਰਨ ਲੱਗਦੇ। ਦੇਖੋ ਭਾਈ, ਕੌਣ ਜਿੱਤਦਾ, ਕੌਣ ਹਾਰਦਾ, ਵੋਟਾਂ ਤਾਂ ਬਹੁਤ ਪਈ ਜਾਂਦੀਆਂ ਨੇ। ਹੱਕ ਸੱਚ ਦੀ ਗੱਲ ਤਾਂ ਇਹੀ ਬਣਦੀ ਹੈ ਬਈ ਬਿੱਕਰ ਜਿੱਤੂਗਾ। ਕੋਈ ਆਖਦਾ, ਨਹੀਂ, ਬਿੱਕਰ ਨਹੀਂ ਜਿੱਤਦਾ ਦੀਂਹਦਾ, ਸਾਰੀ ਦੁਨੀਆ ਜੱਸੀ ਕੰਨੀ ਉਲਟੀ ਪਈ ਐ। ਦੂਜਾ ਕੋਈ ਜਵਾਬ ਦਿੰਦਾ, ਹੋਰ ਦੇਖ ਯਾਰ, ਉਹ ਤਾਜੋ ਵਾਲੀ ਘੋਗੇ ਦੀ ਬਹੂ ਨੀ ਮਾਨ, ਉਹ ਸਾਰੀਆਂ ਤੀਵੀਆਂ ਕੋਲ ਫਿਰ ਗਈ, ਅਖੇ ਜੱਸੀ ਨੂੰ ਵੋਟਾਂ ਪਾਓ। ਉਹਨੇ ਤਾਂ ਫਿਰਨਾ ਹੀ ਸੀ ਭਾਈ, ਘੋਗੇ ਦੀ ਪੱਕੀ ਲਿਹਾਜ਼ ਐ ਜੱਸੀ ਨਾਲ। ਘੋਗੇ ਦੀ ਲਿਹਾਜ਼ ਐ ਜਾਂ ਸਾਰੇ ਭੇਤੀ ਸਨ। ਤੇ ਫੇਰ ਹਾਸੇ ਦਾ ਫੁਹਾਰਾ ਛੁੱਟਦਾ। ਕੀ ਕਰੂ ਕੋਈ ਬਿੱਕਰ ਦੀ ਭਲਾ ਮਾਨਸੀ ਨੂੰ? ਵੋਟ ਤਾਂ ਉਹਨੂੰ ਕੋਈ ਪੈਂਦੀ ਦਿਸਦੀ ਨਹੀਂ। ਕੋਈ ਜੱਸੀ ਦਾ ਪੱਖੀ ਬੋਲਦਾ, ਪੈਂਦੀ ਕਿਉਂ ਨਹੀਂ, ਬਿੱਕਰ ਨੂੰ ਬਥੇਰਾ ਪਈ ਜਾਂਦੀਆਂ ਨੇ। ਉਹਦਾ ਪੱਖੀ ਵੀ ਕੋਲ ਹੀ ਬੈਠਾ ਹੁੰਦਾ, ਫੁੱਟ ਪੈਂਦਾ, ਮੈਂ ਪਾ ਕੇ ਆਇਆ ਆਪ ਸਿਰ ਖੁਦ ਬਿੱਕਰ ਨੂੰ। ਊਂ ਕੌਣ ਨਹੀਂ ਜਾਣਦਾ ਯਾਰ, ਜੱਸੀ ਦੀ ਸਾਰੀ ਕਮਾਈ ਪਾਪ ਦੀ ਹੈ। ਕੀ ਸੀ ਇਹਦੇ ਕੋਲ ਜਦੋਂ ਇਹ ਇੱਥੇ ਆਇਆ ਲੇਲਾਂ ਤੋਂ? ਹੋਰ ਫੀਮ ਵੇਚਣ ਦਾ ਤਾਂ ਇਹਦਾ ਦੁੱਖ ਹੀ ਨਹੀਂ ਕਿਸੇ ਨੂੰ। ਆਪਦੀ ਜ਼ਿੰਮੇਵਾਰੀ ਤੇ ਕਰਦਾ ਧੰਦਾ ਇਹ।
ਪਰ ਵਿੰਗੇ ਟੇਢੇ ਢੰਗਾਂ ਨਾਲ ਜਿਹੜੀ ਜ਼ਮੀਨ ਬਣਾਈ ਬੈਠਾ, ਉਹ ਗਊਆਂ ਦੇ ਗਲ ਵੱਢੇ ਨੇ ਇਹਨੇ। ਹਿਸਾਬ ਲਾ ਕੇ ਦੇਖ ਲਓ, ਵੀਹ ਕਿੱਲੇ ਬੈ ਲੈ ਗਿਆ, ਐਨੀ ਗਹਿਣੇ ਦੀ ਹੋਣੀ ਐ। ਇਹ ਤਾਂ ਹੁਣ ਸਰਦਾਰ ਹੈ ਭਾਈ। ਸਰਦਾਰ ਤਾਂ ਆਪੇ ਐ, ਪਿੰਡ 'ਚ ਹੋਰ ਕਿਹੜਾ ਹੈ ਜਿਹਨੇ ਆਪਦੀ ਕੁੜੀ ਨੂੰ ਕਾਰ ਦਿੱਤੀ ਹੋਵੇ? ਇਹਨੇ ਦਿੱਤੀ। ਸ਼ਰੀਕਾਂ ਦਾ ਨੱਕ ਵੱਢਿਆ ਕਿ ਨਹੀਂ ਵੱਢਿਆ? ਕਿੱਥੋਂ ਆਈ ਬਈ ਉਹ ਕਾਰ? ਗਰੀਬ ਜੱਟਾਂ ਦੇ ਗਲ ਵੱਢ ਵੱਢ। ਕੋਈ ਉਹਦਾ ਪੱਕਾ ਵਿਰੋਧੀ ਵਿੱਚੇ ਗੱਲ ਛੱਡ ਕੇ ਖੰਘਾਰਦਾ, ਥੁੱਕ ਪਰੇ ਸੁੱਟਦਾ। ਗੁੱਝਾ ਗੁੱਝਾ ਕੀ ਨਹੀਂ ਪਤਾ ਲੋਕਾਂ ਨੂੰ। ਰਾਮ ਸੂਹ ਦੇ ਮੁੰਡੇ ਮੱਖਣ ਦਾ ਕਤਲ ਇਹਨੇ ਕਰਾਇਆ, ਫੇਰ ਦੋਵੇਂ ਧਿਰਾਂ ਦੀ ਜ਼ਮੀਨ ਲਈ। ਸਰਵਣ ਦਾ ਊਂ ਹੀ ਕਰਤਾ ਕੁਛ ਵਿਚਾਰੇ ਦਾ। ਤੂੰ ਦੇਖ ਲਈਂ, ਇੱਕ ਦਿਨ ਘੋਗੇ ਦਾ ਵੀ ਘੋਗਾ ਚਿੱਤ ਕਰੂ ਇਹ। ਤਾਜੋ ਵਾਲੀ ਇਹਦੀ ਮੁੱਠੀ 'ਚ ਐ। ਉਹਦੀ ਦਸ ਕਿੱਲੇ ਨਿਆਈਂ ਜੱਸੀ ਨੇ ਹੀ ਸਾਂਭਣੀ ਐ ਇੱਕ ਦਿਨ। ਜੈਬੇ ਨਾਈ ਦੀ ਪੂਰੀ ਪੀਤੀ ਹੋਈ ਸੀ। ਉਹ ਦੁਪਹਿਰ ਤੋਂ ਬਾਅਦ ਸਕੂਲ ਸਾਹਮਣੇ ਆ ਖੜ੍ਹਾ। ਹੱਥ ਵਿੱਚ ਗੰਡਾਸੀ ਫੜੀ ਹੋਈ ਸੀ। ਜਦੋਂ ਸੁਖਦਿਆਲ ਤੇ ਅਲਬੇਲ ਕਾਰ ਵਿੱਚ ਬੰਦਿਆਂ ਨੂੰ ਬਿਠਾ ਕੇ ਸਕੂਲ ਸਾਹਮਣੇ ਆਉਂਦੇ ਤਾਂ ਜੈਬਾ ਠੇਡੇ ਜਿਹੇ ਖਾਂਦਾ ਉਹਨਾਂ ਵੱਲ ਜਾਣ ਲੱਗਦਾ। ਕੌਰੇ ਬਾਹਮਣ ਦੀ ਨਿਗਾਹ ਜੈਬੇ ਵਿੱਚ ਸੀ। ਉਹ ਉਹਨੂੰ ਬਾਹੋਂ ਫੜ ਕੇ ਪਰੇ ਲੈ ਜਾਂਦਾ ਤੇ ਆਖਦਾ, ਜੈਬ ਸਿਆਂ ਬਾਈ, ਇੱਧਰ ਬੈਠ, ਅਕਲ ਕਰ ਕੋਈ। ਅਲਬੇਲ ਹਰ ਵਾਰ ਜੈਬੇ ਵੱਲ ਗਹਿਰੀਆਂ ਅੱਖਾਂ ਨਾਲ ਝਾਕਦਾ। ਉਹਦੇ ਧੁਰ ਅੰਦਰ ਇੱਕ ਸਹਿਮ ਉਤਰ ਆਉਂਦਾ। ਉਹਦਾ ਜੀਅ ਕਰਦਾ ਕਿ ਉਹ ਜੈਬੇ ਹੱਥੋਂ ਗੰਡਾਸੀ ਖੋਹ ਕੇ ਥੱਪੜਿਆਂ ਨਾਲ ਉਹਦਾ ਮੂੰਹ ਭੰਨ ਸੁੱਟੇ, ਪਰ ਨਹੀਂ, ਅਜਿਹਾ ਕਰਨ ਨਾਲ ਤਾਂ ਕੰਮ ਖਰਾਬ ਹੋ ਜਾਵੇਗਾ। ਉਹ ਸਿਆਣਪ ਕਰਦਾ, ਵੋਟਾਂ ਦਾ ਦਿਨ ਹੈ। ਕੌਰੇ ਨੂੰ ਦੇਖ ਕੇ ਉਹਦੀ ਤਸੱਲੀ ਸੀ। ਫੇਰ ਜੈਬਾ ਸਕੂਲ ਕੋਲ ਹੀ ਪਰ੍ਹਾਂ ਲੋਕਾਂ ਦੇ ਇਕੱਠ ਵਿੱਚ ਬੈਠ ਗਿਆ। ਉੱਥੇ ਬੁੱਢੇ ਬੈਠੇ ਸਨ, ਨੌਜਵਾਨ ਮੁੰਡੇ ਤੇ ਛੋਟੇ ਜੁਆਕ ਵੀ। ਪਲਾਸਟਿਕ ਦੀ ਬੋਤਲ ਉਹਦੇ ਡੱਬ ਵਿੱਚ ਸੀ। ਉਹ ਕਦੇ-ਕਦੇ ਬੋਤਲ ਦਾ ਡੱਟ ਖੋਲ੍ਹਦਾ ਤੇ ਮੂੰਹ ਲਾ ਕੇ ਦਾਰੂ ਦੀ ਘੁੱਟ ਭਰਦਾ। ਘੁੱਟ ਭਰ ਕੇ ਆਖਦਾ, ਜੱਸੀ ਦੀ ਕੁੜੀ। ਨਾਲ ਦੀ ਨਾਲ ਹੱਸਦਾ ਵੀ। ਕੋਲ ਬੈਠਾ ਕੋਈ ਉਹਨੂੰ ਝਿੜਕ ਦਿੰਦਾ, ਓਏ ਮੂਰਖਾ, ਐਂ ਨਹੀਂ ਬੋਲੀਦਾ ਹੁੰਦਾ। ਇੱਕ ਜੁਆਕ ਨੇ ਉਹਨੂੰ ਹੱਸਦੇ-ਹੱਸਦੇ ਪੁੱਛ ਲਿਆ, ਜੈਬ ਸਿਆਂ, ਕੁੜੀ ਕਿਹੜੀ? ਜੱਸੀ ਦੀ ਕੁੜੀ ਅਲਬੇਲ। ਉਹ ਫੇਰ ਹੱਸਿਆ, ਅਲਬੇਲ ਕੁੜੀ ਐ? ਅਲਬੇਲ ਤਾਂ ਮੁੰਡਾ ਐ। ਜੁਆਕ ਹੱਸ ਕੇ ਪਰ੍ਹਾਂ ਹੋ ਗਿਆ। ਜੱਸੀ ਦੀ ਕੁੜੀ ਅਲਬੇਲ, ਉਹ ਪਾਗਲਾਂ ਵਾਂਗ ਬੋਲਦਾ। ਇਸ ਵਾਰ ਜਦੋਂ ਉਹ ਕਾਰ ਲੈ ਕੇ ਆਏ, ਉਹ ਉੱਠ ਕੇ ਖੜ੍ਹਾ ਹੋ ਗਿਆ। ਉਹਦੇ ਕੋਲੋਂ ਹੁਣ ਬੋਲਿਆ ਨਹੀਂ ਜਾ ਰਿਹਾ ਸੀ। ਡੱਬ ਵਿੱਚ ਦਿੱਤੀ ਬੋਤਲ ਉਹਨੇ ਸਾਰੀ ਪੀ ਲਈ ਸੀ। ਥਿੜਕਦੇ ਟੁੱਟਦੇ ਸ਼ਬਦਾਂ ਵਿੱਚ ਉਹਨੇ ਬੋਲ ਮਾਰਿਆ, ਓਏ ਬਾਈ ਅਲਬੇਲ ਸਿਆਂ, ਓਏ ਬਾਈ ਤੇਰੀ ਮੈਂ। ਉਹਦਾ ਬੋਲ ਨੇੜੇ ਹੀ ਕਿਧਰੇ ਗੁੰਮ ਹੋ ਗਿਆ। ਅਲਬੇਲ ਤੱਕ ਉਹਦੀ ਨਜ਼ਰ ਵੀ ਨਹੀਂ ਗਈ ਸੀ। ਬੋਲ ਕਿੱਥੋਂ ਜਾਂਦਾ? ਡੱਬ ਵਾਲੀ ਖਾਲੀ ਬੋਤਲ ਜਿਹੜੀ ਪਹਿਲਾਂ ਹੀ ਉਹਨੇ ਆਪਣੇ ਸਾਹਮਣੇ ਸੁੱਟ ਦਿੱਤੀ ਸੀ, ਉਹ ਉਸ ਬੋਤਲ ਨੂੰ ਆਪਣੀ ਗੰਡਾਸੀ ਨਾਲ ਉਰੇ ਆਪਣੇ ਵੱਲ ਕਰਨ ਲੱਗਿਆ। ਜਦੋਂ ਬੋਤਲ ਉਹਨੇ ਖਾਸਾ ਨੇੜੇ ਕਰ ਲਈ ਤਾਂ ਕੰਬਦੀਆਂ ਬਾਹਾਂ ਨਾਲ ਗੰਡਾਸੀ ਉਲਾਰ ਕੇ ਬੋਤਲ ਉੱਤੇ ਮਾਰੀ ਤੇ ਬੋਤਲ ਦੇ ਦੋ ਟੋਟੇ ਕਰ ਦਿੱਤੇ। ਮੂੰਹੋਂ ਬੋਲਿਆ, ਜੱਸੀ ਹੈਂ ਹੈਂ, ਜੱਸੀ ਦੀ ਕੁੜੀ ਅਲਬੇਲ।
ਕੌਰੇ ਦੀ ਨਿਗਾਹ ਜੈਬੇ ਵਿੱਚ ਸੀ। ਉਹਨੇ ਦੋ ਮੁੰਡੇ ਸ਼ਿੰਗਾਰੇ ਤੇ ਕਿਹਾ ਕਿ ਇਹ ਹੁਣ ਪੂਰਾ ਸ਼ਰਾਬੀ ਹੈ, ਇੱਥੇ ਡਿੱਗ ਪਿਆ ਤਾਂ ਖਰਾਬ ਹੋਊ, ਇਹਨੂੰ ਬਾਹਾਂ ਤੋਂ ਫੜ ਕੇ ਇਹਦੇ ਘਰ ਪਾ ਆਓ। ਚਾਰ ਵਜੇ ਵੋਟਾਂ ਖਤਮ ਹੋ ਗਈਆਂ। ਇਸ ਵਾਰ ਬਿੱਕਰ ਦੇ ਘਰੋਂ ਚਾਹ ਆਈ। ਚੋਣ ਅਮਲੇ ਨੇ ਪਹਿਲਾਂ ਚਾਹ ਪੀਤੀ ਤੇ ਫੇਰ ਅੰਦਰ ਕਮਰੇ ਵਿੱਚ ਕਈ ਬੈਂਚ ਡਾਹ ਕੇ ਸਾਰੇ ਉਮੀਦਵਾਰਾਂ ਸਾਹਮਣੇ ਵੋਟਾਂ ਗਿਣਨ ਲੱਗੇ। ਪਹਿਲਾਂ ਮੈਂਬਰਾਂ ਦੀਆਂ ਵੋਟਾਂ ਗਿਣੀਆਂ ਗਈਆਂ। ਬੈਠੇ-ਬੈਠੇ ਹੀ ਪਤਾ ਲੱਗ ਚੁੱਕਿਆ ਸੀ ਕਿ ਨੌ ਕਿਹੜੇ-ਕਿਹੜੇ ਮੈਂਬਰ ਚੁਣੇ ਗਏ ਹਨ। ਬਾਕੀ ਨੌ ਬੰਦੇ ਉੱਠ ਕੇ ਬਾਹਰ ਆ ਗਏ। ਉਹਨਾਂ ਦੇ ਚਿਹਰੇ ਉਤਰੇ ਹੋਏ ਸਨ। ਉਹ ਸਕੂਲ ਤੋਂ ਬਾਹਰ ਲੋਕਾਂ ਦੇ ਇਕੱਠ ਵਿੱਚ ਘੱਟ ਵੱਧ ਹੀ ਖੜ੍ਹੇ। ਜਿੱਤਣ ਵਾਲਿਆਂ ਵਿੱਚ ਕੌਰ ਚੰਦ ਵੀ ਸੀ। ਤੇ ਫੇਰ ਸਰਪੰਚੀ ਦੀਆਂ ਵੋਟਾਂ ਗਿਣੀਆਂ ਗਈਆਂ। ਰਾਤ ਦੇ ਅੱਠ ਵੱਜ ਚੁੱਕੇ ਸਨ। ਸਰਪੰਚੀ ਲਈ ਜਸਵੰਤ ਸਿੰਘ ਦਾ ਐਲਾਨ ਹੋ ਗਿਆ। ਬਾਹਰ ਖੜ੍ਹੇ ਲੋਕਾਂ ਨੇ ਚੀਕਾਂ ਮਾਰੀਆਂ, ਬੱਕਰੇ ਬੁਲਾਏ। ਹਰੀਗੜ੍ਹ ਵਾਲੀ ਨਹਿਰ ਦਾ ਇੱਕ ਸੂਆ ਉਸ ਰਾਤ ਵੀ ਵਗਿਆ। ਨਗਰ ਪੰਚਾਇਤ ਮੁਕੰਮਲ ਕਰਨ ਲਈ ਦੋ ਮੈਂਬਰ ਨਾਮਜ਼ਦ ਵੀ ਹੋਣੇ ਸਨ। ਇੱਕ ਤਾਂ ਕੋਈ ਮਜ਼੍ਹਬੀ ਰਾਮਦਾਸੀਆਂ ਵਿੱਚੋਂ ਲਿਆ ਜਾਣਾ ਸੀ, ਇੱਕ ਇਸਤਰੀ ਮੈਂਬਰ। ਮਜ਼੍ਹਬੀ ਰਾਮਦਾਸੀਆਂ ਵਿੱਚੋਂ ਬੁੱਗਾ ਰਾਮ ਦੀ ਸਿਫਾਰਸ਼ ਮੰਨੀ ਗਈ ਤੇ ਜੰਗੀਰ ਸਿੰਘ ਉਰਫ ਗੀਰਾ ਚਮਿਆਰ ਮੈਂਬਰ ਬਣ ਗਿਆ। ਉਹ ਸੀਰ ਦਾ ਕੰਮ ਕਦੋਂ ਦਾ ਛੱਡ ਚੁੱਕਿਆ ਸੀ, ਉਂਝ ਵੀ ਸੱਠਾਂ ਤੋਂ ਉੱਤੇ ਸੀ। ਇਸਤਰੀ ਮੈਂਬਰ ਬਣਾਈ ਗਈ ਘੋਗੇ ਦੀ ਘਰਵਾਲੀ ਰੂਪ ਕੌਰ।